ਆਪਣੇ ਦੇਖੋ ਟਿਲ ਡੇਟ ਸਟਾਰਟਿੰਗ ਫਰਮ ਜਨਵਰੀ ਅਪਾ ਟਿਲ ਡੇਟ 209 ਡੇਂਗੂ ਦੇ ਮਾਮਲੇ ਜਿਹੜੇ ਰਿਪੋਰਟ ਹੋ ਚੁੱਕੇ ਨੇ ਤਾਂ ਇਹ ਹੁੰਦਾ ਕਿ ਜਿਹੜੇ ਰਾਈਟ ਫਾਰਮ ਤੇ ਜਨਵਰੀ ਆਇਆ ਆਪਣੇ ਕੋ ਟਿਲ ਡੇਟ ਐਕਟਿਵ ਕੇਸਿਸ 15 ਹਨ ਅਸਰ ਕਿਹੜੇ ਇਲਾਕਿਆਂ ਦੇ ਵਿੱਚ ਸਭ ਤੋਂ ਜ਼ਿਆਦਾ ਮਾਮਲੇ ਆ ਰਹੇ ਨੇ ਕਹਿੰਦੇ ਕਿ ਪੰਜਾਬ ਦੇ ਵਿੱਚ ਜਿਹੜੇ ਨੇ ਦੂਜੇ ਨੰਬਰ ਤੇ ਲੁਧਿਆਣਾ ਜਗ੍ਹਾ ਆ ਆਪਣੇ ਇੱਕ ਕ੍ਰਾਈਟੇਰੀਆ ਹੁੰਦਾ ਕਿ ਕਿਸ ਇੱਕ ਜਗ੍ਹਾ 'ਚ ਪਰ 1000 ਪੋਪੂਲੇਸ਼ਨ ਤੋਂ ਜਾਂ 2 ਤੋਂ ਵੱਧ ਕੇਸ ਜੇ ਡੇਂਗੂ ਦੇ ਰਿਪੋਰਟ ਹੋਏ ਨਾਪਨ ਨੂੰ ਹੌਟਸਪੌਟ ਕਹਿੰਦੇ ਨੇ ਤਾਂ ਆਪਣੇ ਹੌਟਸਪੌਟ ਜਦਾ ਜਦਾਂ ਫੇਜ਼ 1 ਡੁਗਰੀ ਹੈ ਬਸਤੀ ਜੋਦੇਵਾਲ ਐਂਡ ਗੁਰਦੇਵਨਗਰ ਇਹ ਅਰਬਨ ਚ ਹੈ ਤਾਂ 6 ਆਪਣੇ ਹੈਗੇ ਰੂਰਲ ਚ ਜਿੱਦਾਂ ਕਿ ਖੰਨਾਪੁਰ ਦਾ ਮਾਨੂਪੁਰ ਚ ਬਲਾਕ ਹੈਗਾ ਥੈਨ ਇੱਕ ਹੈਗਾ ਵਿਲੇਜ ਇਕੋਲਾ ਇਹ ਵੀ ਮਾਨੂਪੁਰ ਚ ਹੈਗਾ ਸਿੱਧਵਾਂ ਬੇਟ ਚ ਹੰਬੜਾ ਹੈ ਥੈਨ ਕੋਹਾੜਾ ਸਾਨੇਵਾਲ ਇਹ ਹੌਟਸਪੌਟ ਸੇ ਇੱਥੇ ਸਾਡੀ ਟੀਮਸ ਰੈਗੂਲਰਲੀ ਜਾ ਰਹੀਆਂ ਮਤਲਬ ਵਿਜ਼ਿਟ ਕਰ ਰਹੀ ਹੈ ਤਾਂ ਸਾਰੀ ਆਈਈਸੀ ਐਕਟੀਵਿਟੀ ਵੀ ਹੋ ਰਹੀ ਹੈ ਸਾਰੀ ਕਿਸ ਤਰ੍ਹਾਂ ਦੀ ਐਕਟੀਵਿਟੀ ਕੀਤੀ ਜਾ ਰਹੀ ਹੈ ਸਰ ਜਾਂਚ ਲਈ ਜਾਂਦੀਆਂ ਨੇ ਟੀਮਾਂ ਕੀ ਕੀ ਕੀਤਾ ਜਾਂਦਾ ਕੀ ਲੋਕਾਂ ਨੂੰ ਜਿਹੜੀ ਆ ਜਾਣ ਕਰੀ ਜਿੱਥੇ ਕਿਤੇ ਕੇਸ ਮਿਲ ਜਾਂਦਾ ਉੱਥੇ ਦੇਖੋ ਲਾਰਵਾ ਦੀ ਜਿਹੜੀ ਲੱਭਣ ਦੀ ਐਕਟੀਵਿਟੀ ਸ਼ੁਰੂ ਹੋ ਜਾਂਦੀ ਹੈ ਉਸ ਘਰ ਦੇ 50 ਘਰ ਵਾਲੇ ਦੁਆਲੇ ਚ ਸਾਰੇ ਇੱਕ ਸਰਕਲ ਚ ਆਪਾਂ ਐਕਟੀਵਿਟੀ ਕਰਦੇ ਆ ਕਿ ਹੋਰ ਕਿਸੇ ਘਰ ਚ ਲਾਰਵਾ ਤਾਂ ਨਹੀਂ ਮਿਲ ਜਾਂਦਾ ਤਾਂ ਉਹਨਾਂ ਨੂੰ ਲੋਕਾਂ ਨੂੰ ਅਵੇਅਰ ਕੀਤਾ ਜਾਂਦਾ ਕਿ ਇਸ ਤਰ੍ਹਾਂ ਦਾ ਲਾਰਵਾ ਹੈ ਕਿਸ ਤਰ੍ਹਾਂ ਬਚਾਅ ਕਰਨਾ ਹੈ ਸਾਡੀ ਟੀਮ ਜੇ ਬਾਈਚਾਂਸ ਕਿਤੇ ਲਾਰਵਾ ਮਿਲ ਵੀ ਜਾਂਦਾ ਹੈ ਉੱਥੇ ਇਮੀਡੀਏਟਲੀ ਐਕਸ਼ਨ ਕਰਦੇ ਉੱਥੇ ਸਪਰੇਅ ਕਰਕੇ ਇੱਕ ਵਾਰ ਲਾਰਵਾ ਦਾ ਨਸ਼ਟ ਕਰ ਹੀ ਦਿੰਦੀ ਹੈ ਤਾਂ ਇਹੀ ਟੀਮ ਜੇ ਕਿਸੇ ਮਿਊਨਿਸਪਲ ਕਾਰਪੋਰੇਸ਼ਨ ਏਰੀਆ ਚ ਹੁੰਦੀ ਹੈ ਤਾਂ ਸਾਡਾ ਕੰਮ ਹੁੰਦਾ ਹੈ ਕਿ ਆਪਾਂ ਮਿਊਨਿਸਪਲ ਕਾਰਪੋਰੇਸ਼ਨ ਨੂੰ ਦੱਸਣਾ ਜੇ ਕਿੱਥੇ ਲਾਰਵਾ ਮਿਲਦਾ ਹੈ ਤਾਂ ਮਿਊਨਿਸਪਲ ਕਾਰਪੋਰੇਸ਼ਨ ਫਿਰ ਅੱਗੇ ਉਹਨਾਂ ਨੂੰ ਚਲਾਨ ਈਸ਼ੂ ਕਰਦਾ ਹੈ ਇਹ ਲੋਕਾਂ ਨੂੰ ਦੱਸਦੇ ਇਹ ਮੱਛਰ ਜਿਹੜਾ ਹੈਗਾ ਹੈ ਦੇਖੋ अर्ਲੀ ਮਾਰਨਿੰਗ ਐਂਡ अर्ਲੀ ਈਵਨਿੰਗ ਇਹ ਦੋ ਟਾਈਮ ਚ ਇਨਾਂ ਦੀ ਮੱਛਰ ਦੀ ਜਿਹੜੀ ਫਲਾਈਟ ਹੁੰਦੀ ਹੈ ਤਾਂ ਇਹ ਉਸ ਸਮੇਂ ਕੱਟਣ ਦਾ ਜ਼ਿਆਦਾ ਖਤਰਾ ਰਹਿੰਦਾ ਹੈ ਤਾਂ ਐਡਵਾਈਸ ਇਹੀ ਹੈ ਕਿ ਦੇਖੋ ਆਪਣੀ ਫੁੱਲ ਜਿਹੜੀ ਹੈਗੀ ਹੈ ਬਾਡੀ ਦੀ ਆਪਣੀ ਪੈਂਟ ਵਗੈਰਾ ਪੂਰੀ ਪਾ ਕੇ ਰੱਖਣ ਸ਼ਰਟ ਵੀ ਪੂਰੀ ਬਾਜੂ ਦੀ ਸ਼ਰਟ ਪਾਣ ਕਰੇ ਦੇ ਅੰਦਰ ਵੀ ਮੱਛਰਦਾਨੀ ਦਾ ਉਪਯੋਗ ਕਰਨ ਮੋਸਕੀਟੋ ਰੈਪਲੈਂਟਸ ਆਨ देयर ਲਾਈਕ ਆਡੋਮਾਸ ਟਾਈਪ ਉਹ ਯੂਜ਼ ਕਰਨ ਤਾਂ ਮਤਲਬ ਮੱਛਰ ਤੋਂ ਕਟਣ ਤੋਂ ਬਚਾਓ ਆਪਣੇ ਆਪ ਨੂੰ ਆ ਤਾਂ ਲੱਗਦਾ ਕਿ ਜਿਹੜਾ ਜਿਸ ਤਰ੍ਹਾਂ ਡੇਂਗੂ ਤੋਂ ਬਾਅਦ ਜਿਹੜਾ ਚਲਨ ਜਾਂ ਸਬਤ ਹੋਇਆ ਮਹਿੰਦਰੀ ਹੁੰਦੀ ਜਾ ਰਹੀ ਹੈ ਹੰਮੀ ਲੋਕਾਂ ਨੂੰ ਜਿਆ ਜਾਉਂਗੀ ਸਾਡੀ ਇਹ ਮੁਹਿੰਮ ਦੇਖੋ ਸਾਡੇ ਸਰਕਾਰ ਦਾ ਉਪਰਾਲਾ ਹੈ ਕਿ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਮੱਛਰ ਦਾ ਇੱਕ ਲਾਈਫ ਸਾਈਕਲ ਇੱਕ ਮੱਛਰ ਹੈ ਉਹਨੇ ਫਰੈਸ਼ ਪਾਣੀ ਜਿੱਥੇ ਕਿਤੇ ਖੜਾ ਹੈ ਉੱਥੇ ਅੰਡੇ ਦੇਨੇ ਹੈ ਉਸ ਤੋਂ ਲਾਰਵਾ ਬਣ ਕੇ ਪੀਪਾ ਬਣ ਕੇ ਮੱਛਰ ਬੰਨਾ ਹੈ ਇਟ ਟੇਕਸ 7 ਟੂ 10 ਡੇਸ ਤਾਂ ਇਸ ਸਾਈਕਲ ਨੂੰ ਆਪਾਂ ਤੋੜਨਾ ਸੋ ਇਸ ਕਰਕੇ ਆਪਣਾ ਹੁੰਦਾ ਕਿ ਹਰ ਇੱਕ ਹਫਤੇ ਬਾਅਦ ਜਿਹੜੀ ਵੀ ਕੋਈ ਚੀਜ਼ ਹੈ ਜਿੱਚ ਪਾਣੀ ਆਪਣੇ ਘਰ ਦੇ ਉੱਪਰ ਛਤਾਂ 'ਚ ਜਾਓ ਜਿੱਥੇ ਬਾਰਿਸ਼ ਦਾ ਪਾਣੀ ਕਿਸੇ ਵੀ ਬਰਤਨ ਚ, ਪੁਰਾਣੇ ਚ ਇਕੱਠਾ ਹੋਇਆ ਪਿਆ ਤੁਹਾਨੂੰ ਮਿਲਦਾ ਹੈ ਉਹਨੂੰ ਖਾਲੀ ਕਰੋ ਤਾਂ ਖਾਲੀ ਹੋ ਜਾਏਗਾ ਜੇ ਕੋਈ ਮੱਛਰ ਬਨਿਆ ਵੀ ਹੋਣਾ ਅੰਡਿਆਂ ਚ ਕੁਝ ਪਿਊਪਾ ਲਾਰਵਾ ਬਨਿਆ ਵੀ ਹੋਣਾ ਉਹ ਡਿਸਟਰੋਏ ਹੋ ਜਾਏਗਾ ਅੱਛਾ ਸਰ ਆਖਿਆ ਜਾ ਰਿਹਾ ਪਟਿਆਲਾ ਤੇ ਲੁਧਿਆਣਾ ਉਹ ਨਹੀਂ ਇਹ ਸ਼ਹਿਰ ਜਿੱਥੇ ਸਭ ਤੋਂ ਵੱਧ ਹਮਲੇ ਹੁੰਦੇ ਐ ਨੇ ਇਹ ਸੂ ਲੈ ਕੇ ਹੁਣ ਬਾਹਰ ਵੱਲ ਕੀਤੇ ਦੀ ਚਲਾਨੀ ਕੀਤੀ ਜਾ ਰਹੀ ਹੈ ਕਿਉਂਕਿ ਆਮ ਤੌਰ ਤੇ ਲੋਕ ਵੀ ਜਦਾਂ ਕਦੇ ਨੀਮ ਦੀ ਲੰਗੜਾ ਕਰਦੇ ਨੇ ਉੱਥੇ ਜਿਹੜਾ ਲੱਛਣ ਆਉਂਦਾ ਹੈ ਦੇਖੋ ਸਾਡੀ ਉਹੀ ਹੈ ਨਾ ਆਈਈਸੀ ਐਕਟੀਵਿਟੀ ਸਾਡੀ ਬੀਡਿੰਗ ਚੈਕਰਸ ਆਪਾਂ ਰੱਖਿਏ ਹੋਏ ਨਾ ਸੀਜ਼ਨਾਂ ਚ ਸਪੈਸ਼ਲੀ ਏਮਪਲੋਏ ਕੀਤੇ ਜਾਂਦੇ ਆ ਉਹਨਾਂ ਦਾ ਕੰਮ ਹੈ ਕਿ ਘਰ ਘਰ ਜਾ ਕੇ ਏਰੀਆ ਵੰਡਿਆ ਹੈ ਘਰ ਘਰ ਜਾ ਕੇ ਉਹਨਾਂ ਨੇ ਵਿਜ਼ਿਟ ਕਰਨੀ ਹੈ ਤਾਂ ਲਾਰਵਾ ਲੱਭਣਾ ਜਿੱਥੇ ਲਾਰਵਾ ਲੱਭ ਜਾਂਦਾ ਆਪਾਂ ਉਹਦਾ ਨੋਟ ਕਰਕੇ ਮਿਊਨਿਸਪਲ ਕਾਰਪੋਰੇਸ਼ਨ ਨੂੰ ਉਹਨਾਂ ਨੂੰ ਉਹਨਾਂ ਦੀ ਆਪਾਂ ਡਿਟੇਲ ਦੱਸ ਦਿੰਨੇ ਆ ਤਾਂ ਮਿਊਨਿਸਪਲ ਕਾਰਪੋਰੇਸ਼ਨ ਆ ਕੇ ਉਹਨਾਂ ਨੂੰ ਚਲਾਨਿੰਗ ਕਰਦੇ ਆ ਚਲਾਨਿੰਗ ਦਾ ਮਤਲਬ ਇਹ ਹੁੰਦਾ ਕਿ ਉਹਨਾਂ ਨੂੰ ਅਵੇਅਰ ਕਰਨਾ ਕਿ ਦੇਖੋ ਕਿਸ ਰੀਜ਼ਨ ਕਰਕੇ ਤੁਹਾਡਾ ਚਾਹੇ ਉਹਨਾਂ ਨੂੰ ਡੇਂਗੂ ਹਜੇ ਕਿਸੇ ਉਹਨਾਂ ਦੀ ਮਿਸਮੈਨੇਜਮੈਂਟ ਕਰਕੇ ਥੋੜਾ ਮੱਛਰ ਬਰੀਡ ਕਰ ਰਿਹਾ ਹੈ ਸੋ ਉਸ ਚੀਜ਼ ਨੂੰ ਰੋਕਣ ਲਈ ਆਪਾਂ ਇੱਕ ਚਲਾਨਿੰਗ ਹੁੰਦੀ ਹੈ ਅਵੇਅਰਨੈਸ ਹੁੰਦੀ ਹੈ ਕਿ ਇਹ ਅੱਗੇ ਤੋਂ ਨਾ ਹੋਇਆ ਜਾਵੇ ਦੇਖੋ ਸਾਰੇ ਪ੍ਰਾਈਵੇਟ ਅਦਾਰੇ ਚ ਤਾਂ ਬੈਡ ਤਾਂ ਅਵੇਲੇਬਲ ਹੈ ਬਟ ਆਪਣੇ ਸਰਕਾਰੀ ਛਪਣੇ ਕੋ 97 97 ਬੈਡਸ ਆਪਾਂ ਇਅਰਮਾਰਕ ਕੀਤੇ ফর ਡੇਂਗੂ ਕੇਸਿਸ ਓਨਲੀ